ਅਸੀਂ ਸੇਵਾ ਕਰਦੇ ਗੁਰਦੁਆਰੇ। ਦੇਸੀ ਘਿਓ ਲਗਾ ਕੇ ਗੁਰਦੁਆਰੇ ਘਰੇ ਖਾਂਦੇ ਆ। ਨਾ ਨਾ, ਅਸੀਂ ਸੇਵਾ ਕਰਦੇ ਬਦਾਮਾਂ ਦੇ ਦੁੱਧ, ਅਸੀਂ ਵੀ ਸੇਵਾ ਕਰਦੇ ਬਦਾਮਾਂ ਦੇ ਦੁੱਧ ਦੀ ਚਾਹ ਪੀਣੀ ਮੇਰੇ ਤੇ ਬਈ ਉਹਨਾਂ ਨੂੰ ਸਾਨੂੰ ਨਹੀਂ ਚਾਹੀਦਾ।
ਜਿਹੜਾ ਅ, ਗੁਰਦੁਆਰਾ ਸਾਹਿਬ ਦੀ ਜਗ੍ਹਾ ਨੂੰ ਲੈ ਕੇ ਇੱਕ ਵਿਵਾਦ ਛਿੜਿਆ ਹੈ, ਮਸਲਾ ਹੈ ਸਾਰਾ?
ਮਸਲਾ ਜ਼ਿਆਦਾ ਨਹੀਂ ਹੈ। ਐਕਚੁਅਲੀ ਆ ਜਿਹੜੀ ਜਗ੍ਹਾ ਹੈ, ਗੁਰਦੁਆਰਾ ਸਾਹਿਬ ਦੀ ਹੈ ਸਾਰੀ।
ਜੀ।
ਇਹ ਬਾਉਂਡਰੀ ਵਾਲ ਬਣੀ ਹੋਈ ਹੈ।
ਜੀ।
ਇੱਥੇ ਜਿਹੜੀ ਇਹ ਇਸ ਸਾਈਡ ਤੁਸੀਂ ਵੇਖੋਗੇ ਤਾਂ ਇੱਕ ਰੈਸਲਿੰਗ ਅਕੈਡਮੀ ਦਾ ਜਿਹੜਾ ਆ ਉਹ ਨੀਂਹ ਰੱਖੀ ਗਈ ਆ ਡੀਆਈਜੀ ਕਰਤਾਰ ਸਿੰਘ ਫਰੂਖਾਬਾਦ ਵੱਲੋਂ।
ਜੀ।
ਉਹਦੇ ਹੀ ਸੰਬੰਧ ਦੇ ਵਿੱਚ ਸਾਰਾ ਜਿਹੜਾ ਕਾਰਜ ਹੀ ਅਗਲਾ ਸੇਵਾ ਦੇ ਨਾਲ ਚੱਲਣ ਡਿਆ ਸੀ ਭਲਾਈ ਕੇਂਦਰ ਵੱਲੋਂ।
ਜੀ। ਜੀ।
ਇਹ ਸੇਵਾ ਸ਼ੁਰੂ ਹੋਈ ਤੇ ਇਹ ਜਿਹੜਾ ਸੁਵਿਧਾ ਸੈਂਟਰ ਦੀ ਜਗ੍ਹਾ ਸੀ ਤੇ ਗੁਰਦੁਆਰਾ ਸਾਹਿਬ ਦੀ ਅ, ਸਮੂਹੀ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ ਵੱਲੋਂ, ਸੈਕਟਰੀ ਸਾਹਿਬ ਵੱਲੋਂ ਪੰਚਾਇਤ ਦੇ ਨਾਲ ਇਹ ਹੋ ਗਿਆ ਸੀ ਕਿ ਇਹ ਜਿਹੜੀ ਸੁਵਿਧਾ ਸੈਂਟਰ ਹੈ, ਇਹਨੂੰ ਚੱਲਦਾ ਰੱਖਿਆ ਜਾਵੇ।
ਜੀ।
ਅਸੀਂ ਇਹਨੂੰ ਉਸ ਚੀਜ਼ ਨੂੰ ਵੇਖਦੇ ਇਹਨਾਂ ਦੇ ਮੈਂਬਰ ਸਾਹਿਬਾਨ ਜਿਹੜੇ ਆਏ ਸੀ ਮੋਹਤਬਾਰ, ਉਹਨਾਂ ਨੇ ਕੱਲ੍ਹ ਇਹ ਫੈਸਲਾ ਲੈ ਲਿਆ ਕਿ ਠੀਕ ਹੈ, ਜਿੰਨੀ ਇਹ ਜਗ੍ਹਾ ਛੱਡੀ ਗਈ ਹੈ ਉਹਦੇ ਤੋਂ ਅੱਗੇ ਨਾ ਆਇਆ ਜਾਵੇ, ਸੁਵਿਧਾ ਸੈਂਟਰ ਨੂੰ ਹੋਰ ਥੋੜ੍ਹਾ ਜਿਹਾ ਚੰਗਾ ਤਰੀਕੇ ਨਾਲ ਸਾਫ਼ ਸੁਥਰਾ ਇਹਨੂੰ ਗੇਟ ਲਾਇਆ ਜਾਵੇ, ਸਾਨੂੰ ਡਸਟਬਿਨ ਦਿੱਤੇ ਜਾਣ, ਡਸਟਬਿਨ ਜਿਹੜੇ ਆ ਉਹ ਗੁਰਦੁਆਰਾ ਸਾਹਿਬ ਵੱਲੋਂ ਸੇਵਾ ਰੂਪੀ ਜਿਹੜੀ ਆ ਉਹ ਪਿੰਡ ਵੱਲੋਂ ਪਿੰਡ ਦੀ ਸੇਵਾ ਕੀਤੀ ਜਾਵੇ।
ਹੂੰ ਹੂੰ ਹੂੰ
ਉਹ ਸਾਰਾ ਕੁਝ ਮੰਨ ਲਿਆ।
ਹੂੰ ਜੀ।
ਉਹਦੇ ਬਾਅਦ ਮੈਂਬਰ ਸਾਹਿਬਾਨਾਂ ਦਾ ਇਹ ਇੱਕ ਸਵਾਲ ਸੀ ਕਿ ਤੁਸੀਂ ਅੱਜ ਦਾ ਦਿਨ ਜਿਹੜਾ ਆ ਦੋ ਘੰਟੇ ਜਿਹੜਾ ਆ ਉਹ ਕੰਮ ਬੰਦ ਕੀਤਾ ਜਾਵੇ ਕਿ ਸਾਡੀ ਜਿਹੜੀ ਸੰਗਤ ਆ ਉਹ ਰੋਸ ਕਰ। ਅਸੀਂ ਉਹ ਵੀ ਐਕਸੈਪਟ ਕਰ ਲਿਆ।
ਜੀ।
ਉਹਦੇ ਬਾਅਦ ਐਕਸੈਪਟ ਦੇ ਨਾਲ ਨਾਲ ਅਸੀਂ ਜਦੋਂ ਸ਼ਾਮ ਨੂੰ ਆਪਣੀ ਜਿਹੜੀ ਅ, ਸੇਵਾ ਲੱਗੀ ਸੀ, ਉਹ ਜਦੋਂ ਇੱਥੋਂ ਵਾਪਸ ਗਈ ਆ, ਇਹਨਾਂ ਵੱਲੋਂ ਜਿੰਨੇ ਵੀ ਇਸ ਟਾਈਮ ਇਹ ਵਿਰੋਧ ਕਰ ਰਹੇ ਨੇ, ਇਹਨਾਂ ਵੱਲੋਂ ਕੁਝ ਚਾਰ ਪੰਜ ਇਹਨਾਂ ਦੀਆਂ ਬੀਬੀਆਂ ਨੇ ਜਾਂ ਪਲੱਸ ਜਿਹੜੇ ਆ ਯੰਗਮੈਨ ਨੇ, ਇਹਨਾਂ ਨੇ ਰਾਤ ਨੂੰ ਉੱਠ ਕੇ ਤੇ ਜਿਹੜੀ ਦੁਬਾਰਾ ਜੋ ਫੈਸਲੇ ਤੇ ਹੋਈ ਸੀ ਉਹ ਨਹੀਂ ਬੰਦ ਕਰ।
ਜੀ। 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 ਹੂੰ ਅੱਛਾ।
ਉਹ ਚੀਜ਼ ਨੂੰ ਵੇਖਦੇ ਹੋਏ ਫਿਰ ਜਦੋਂ ਇਹ ਚੀਜ਼ ਵੇਖੀ ਗਈ ਤੇ ਸਾਨੂੰ ਇਹ ਮਹਿਸੂਸ ਹੋਇਆ ਕਿ ਗੁਰਦੁਆਰਾ ਦੀ ਜਿਹੜੀ ਬਿਲਡਿੰਗ ਆ ਉੱਤੇ ਇਹ ਕਬਜ਼ਾ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਜਗ੍ਹਾ ਰੀਅਲੀ ਜਿਹੜੀ ਹੈ, ਸੱਚਾਈ ਹੈ ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਹੈ।
ਅੱਛਾ ਜੀ। ਜੀ।
ਭਾਈਬੰਦੀ ਨਾਲ, ਪੰਚਾਇਤ ਦੇ ਨਾਲ, ਮੈਂਬਰ ਸਾਹਿਬਾਨਾਂ ਦੇ ਨਾਲ, ਸਾਰਾ ਪਿੰਡ ਦੀ ਸੇਵਾ ਨੂੰ ਵੇਖ ਕੇ, ਨਗਰ ਦੀ ਸਹੂਲਤ ਨੂੰ ਵੇਖ ਕੇ ਇਹ ਜਗ੍ਹਾ ਛੱਡੀ ਗਈ।
ਜਿਹੜੀ ਜਗ੍ਹਾ ਨੂੰ ਲੈ ਕੇ ਜਿਹੜੀ ਜਗ੍ਹਾ ਨੂੰ ਲੈ ਕੇ ਰੋਸ ਆ, ਵਿਵਾਦ ਆ, ਇਹ ਜਗ੍ਹਾ ਹੈ ਕਿੰਨੀ ਟੋਟਲ?
ਇਹ ਟੋਟਲ ਜਗ੍ਹਾ ਜੀ ਪੰਜ ਕਨਾਲ ਹੈ।
ਅੱਛਾ ਜੀ।
ਹਾਂਜੀ।
ਤੇ ਉਹ- ਉਹ ਜਿਹੜੇ ਮਜ਼੍ਹਬੀ ਸਿੰਘ ਭਾਈਚਾਰਾ ਇਕੱਠਾ ਹੋਇਆ, ਉਹ ਕਹਿ ਰਹੇ ਵੀ ਅਸੀਂ ਇੱਥੇ ਰੂੜੀ ਲਾਉਣੇ ਆ ਲੰਮੇ ਸਮੇਂ ਤੋਂ।
ਗੁਰਦੁਆਰਾ ਸਾਹਿਬ ਦੇ ਵਿੱਚ ਕਿੱਡੀ ਅ, ਗਲਤ ਬਿਆਨਬਾਜ਼ੀ ਇਹਨਾਂ ਦੀ ਕਿ ਅਸੀਂ ਗੁਰਦੁਆਰਾ ਸਾਹਿਬ ਦੀ ਜਿਹੜਾ ਜਗ੍ਹਾ ਆ ਉਹਦੇ ਵਿੱਚ ਰੂੜੀਆਂ ਲਾਵਾਂਗੇ। ਇਹ ਬੜਾ ਨਾ ਸ- ਮਤਲਬ ਆਨਸਰ ਦੇਣ ਵਾਲੀ ਗੱਲ ਹੈ।
ਕੀ ਮੰਗ ਕਰਦੇ ਜੋ?
ਅਸੀਂ ਅ, ਪ੍ਰਸ਼ਾਸਨ ਤੋਂ ਪਲੱਸ ਨਗਰ ਨਿਵਾਸੀਆਂ ਦਾ ਸਹਿਯੋਗ ਮੰਗਦੇ ਆ ਕਿ ਜਿਹੜੀ ਗੁਰਦੁਆਰਾ ਸਾਹਿਬ ਦੀ ਅ, ਬਿਲਡਿੰਗ ਆ, ਜੋ ਜਿਹੜੀ ਹਦੂਦ ਆ, ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਵਿਵਾਦ ਨਾ ਕੀਤਾ ਜਾਵੇ। ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਦੀਆਂ ਜਿੱਦਾਂ ਸੇਵਾ ਚੱਲ ਰਹੀਆਂ ਨੇ ਚੜ੍ਹਦੀ ਕਲਾ ਨਾਲ, ਉਹ ਚੜ੍ਹਦੀ ਕਲਾ ਦੇ ਨਾਲ ਹੀ ਚੱਲਣ ਦਿੱਤੀਆਂ।